ਵਾਹਿਗੁਰੂ ਸੱਚੇ ਪਾਤਸ਼ਾਹ, ਮੇਰਾ ਨੇ ਸਾਈਆਂ ਧੰਨ ਹੋ। ਜਪਜੀ ਸਾਹਿਬ ਦੀ ਵਿਆਖਿਆ ਪੜ੍ਹੀਏ। ਏਕ ਓੰਕਾਰ ਪਰਮਾਤਮਾ ਇੱਕ ਹੈ, ਉਸ ਦਾ ਨਾਮ ਸੱਚ ਹੈ। ਪਰਮਾਤਮਾ ਇੱਕ ਹੈ ਹੈ ਉਸ ਦਾ ਨਾਮ ਸੱਚ ਹੈ। ਪਰਮਾਤਮਾ ਇੱਕ ਹੈ, ਸਭਨਾ ਜੀਆਂ ਕਾ ਇੱਕੋ ਹੀ ਦਾਤਾ ਹੈ। ਉਹ ਕਾਰ ਕਰ ਰਿਹਾ ਜੀਵਨ ਦੇਣ ਦੀ ਤੇ ਮਾਰਨ ਦੀ, ਉਹਦੇ ਹੱਥ ਹੈ ਸਾਰੀ ਗੱਲ। ਉਹਦਾ ਨਾਮ ਕੀ ਹੈ? ਸਤਨਾਮ। ਜਿਹੜੇ ਸਤਨਾਮ ਵਾਹਿਗੁਰੂ ਕਹਿੰਦੇ ਨੇ, ਗੁਰੂ ਨਾਨਕ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਸਿਮਰਨ ਕਰੋ, ਜੀਵਨ ਦੀ ਬਾਜੀ ਜਿੱਤ ਕੇ ਜਾਓਗੇ। ਏਕ ਓੰਕਾਰ ਪਰਮਾਤਮਾ ਇੱਕ ਹੈ, ਉਸ ਦਾ ਨਾਮ ਸਤਨਾਮ ਸੱਚ ਹੈ। ਉਸ ਦਾ ਨਾਮ ਸੱਚ ਹੈ, ਸਤਨਾਮ ਹੈ। ਸ੍ਰਿਸ਼ਟੀ ਦਾ ਰਚਨਹਾਰ ਸਰਬ ਵਿੱਚ ਪ੍ਰਵਾਨ ਹੈ। ਸ੍ਰਿਸ਼ਟੀ ਨੂੰ ਰਚਦਾ ਹੈ, ਸਾਰਿਆਂ ਦੇ ਅੰਦਰ ਹੈ, ਪ੍ਰਵਾਨ ਹੈ। ਡਰ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਨਾ ਕਿਸੇ ਤੋਂ ਡਰਦਾ, ਨਾ ਕਿਸੇ ਨੂੰ ਡਰਾਉਂਦਾ। ਉਹ ਤਾਂ ਜਿਹੇ ਜਿਹਾ ਕਹਿੰਦੇ ਕਰਮ ਕਰ ਕਰਕੇ ਲਿਖ ਕੇ ਨਾਲ ਲੈ ਜਾਣਗੇ, ਆਪੇ ਬੀਜ ਆਪੇ ਹੀ ਉਹਦਾ ਫਲ ਖਾਣਗੇ। ਉਹ ਤਾਂ ਲੇਖਾ ਪੱਤਾ ਜਿਹਾ ਜਿਹਾ ਹੋਊਗਾ, ਉਹ ਹਿਸਾਬ ਕਰਕੇ ਜੂਨਾਂ 'ਚ ਭੇਜ ਦੇਣਾ ਉਹਨੇ, ਜਾਂ ਤਾਂ ਦੂਜੀਆਂ ਜੂਨਾਂ 'ਚ ਭੇਜ ਦੇਣਾ, ਸੱਪ ਦੀ, ਕੁੱਤੇ ਦੀ, ਸੂਰ ਦੀ, ਨਰਕ ਦਾ ਕੀੜਾ ਬਣਾ ਦੇਣਾ, ਜਾਂ ਦੇਵਤਾ ਬਣਾ, ਸੱਚਖੰਡ ਨੂੰ ਲੈ ਜਾਣਾ ਉਹਨੇ। ਉਹਨੇ ਨਾ ਡਰਾਉਣਾ, ਨਾ ਡਰਦਾ ਕਿਸੇ ਤੋਂ। ਉਹਦਾ ਕੰਮ ਹੈ ਸਭ ਨੂੰ ਜੀਵਨ ਦੇਣਾ। ਸ੍ਰਿਸ਼ਟੀ ਦਾ ਰਚਨਹਾਰ ਸਰਬ ਵਿੱਚ ਪ੍ਰਵਾਨ ਹੈ, ਡਰ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਕਾਲ ਰਹਿਤ ਸਰੂਪ ਵਾਲਾ ਹੈ। ਉਹ ਕਾਲ 'ਚ ਨਹੀਂ ਆਉਂਦਾ, ਜੂਨਾਂ 'ਚ ਨਹੀਂ ਆਉਂਦਾ, ਕਾਲ ਤੋਂ ਰਹਿਤ ਹੈ, ਜੂਨਾਂ ਤੋਂ ਰਹਿਤ ਹੈ ਤੇ ਆਪਣੇ ਆਪ ਤੋਂ ਪ੍ਰਗਾਸ ਹੈ। ਉਹ ਜੂਨਾਂ 'ਚ ਨਹੀਂ ਆਉਂਦਾ, ਉਹ ਆਪਦੇ ਆਪ ਪ੍ਰਕਾਸ਼ ਹੋਇਆ ਹੈ, ਕਿਸੇ ਨੇ ਨਹੀਂ ਕਰਿਆ। ਉਹ ਕੁਛ ਵੀ ਨਹੀਂ ਤੀ, ਧੁੰਦੂਕਾਰ ਆ, ਕੋਈ ਜੀਵ ਰਚਾ ਨਹੀਂ ਤੀ। ਉਹਨੇ ਸਾਰੀ ਇੱਕ ਜੋ ਸੋ ਪਾਇਆ ਸੋ ਏਕਾ ਵਾਰ, ਇੱਕ ਵਾਰੀ ਸਭ ਕੁਛ ਬਣਾ ਕੇ ਬੈਠਿਆ, ਦੇਖੀ ਜਾਂਦਾ।
ਡਰ ਤੋਂ ਰਹਿਤ ਹੈ, ਬੈਰ ਤੋਂ ਰਹਿਤ ਹੈ, ਕਾਲ ਰਹਿਤ ਸਰੂਪ ਵਾਲਾ ਹੈ। ਕਾਲ ਤੋਂ ਰਹਿਤ ਹੈ, ਵਧੀਆ ਸਰੂਪ ਵਾਲਾ ਹੈ। ਕਾਲ ਰਹਿਤ ਹੈ, ਸਰੂਪ ਵਾਲਾ ਹੈ। ਕਾਲ ਰਹਿਤ ਸਰੂਪ ਵਾਲਾ ਹੈ, ਜੂਨਾਂ ਤੋਂ ਰਹਿਤ ਹੈ ਤੇ ਆਪਣੇ ਆਪ ਤੋਂ ਪ੍ਰਗਾਸ ਹੈ। ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ। ਗੁਰੂ ਕਿਰਪਾ ਕਰਦਾ ਉਹਨਾਂ ਦੇ ਜਿਹੜੇ ਉਹਦੇ ਹੁਕਮ 'ਚ ਚੱਲਦੇ ਨੇ। ਉਹ 'ਤੇ ਕਿਰਪਾ ਕਰਦਾ, ਸੱਚਖੰਡ ਲੈ ਜਾਂਦਾ ਉਹਦੇ ਲਈ। ਸੱਚਖੰਡ ਵਸੇ ਨਿਰੰਕਾਰ, ਉੱਥੇ ਜੰਮਣ ਮਰਨ ਤੋਂ ਰਹਿਤ ਕਰ ਦਿੰਦਾ ਹੈ, ਆਪਦੇ ਲਵੇ ਲੈ ਜਾਂਦਾ। ਦੂਜਿਆਂ ਨੂੰ ਕਹਿ ਜਾਂਦਾ, ਇੱਕ ਨੂੰ ਤੂੰ ਮੇਲ ਲਵੇਂ, ਇੱਕ ਨੂੰ ਦੇਵੇਂ ਜੂਨਾਂ ਵਿੱਚ ਘੁਮਾ। ਜਪ ਸਿਮਰਨ ਕਰੋ, ਇਸ ਬਾਣੀ ਦਾ ਨਾਮ ਹੈ ਜਪ। ਸਾਰੀ ਬਾਣੀ ਜਪ ਤੇ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰਿਆ ਕਰੋ। ਏਕ ਓੰਕਾਰ ਪਰਮਾਤਮਾ ਇੱਕ ਹੈ, ਉਸ ਦਾ ਨਾਮ ਸੱਚ ਹੈ। ਸ੍ਰਿਸ਼ਟੀ ਦਾ ਰਚਨਹਾਰ ਸਰਬ ਵਿੱਚ ਪ੍ਰਮਾਣ ਹੈ। ਡਰ ਤੋਂ ਰਹਿਤ ਹੈ, ਬੈਰ ਤੋਂ ਰਹਿਤ ਹੈ, ਕਾਲ ਰਹਿਤ ਸਰੂਪ ਵਾਲਾ ਹੈ, ਜੂਨਾਂ ਤੋਂ ਰਹਿਤ ਹੈ ਤੇ ਆਪਣੇ ਆਪ ਤੋਂ ਪ੍ਰਗਾਸ ਹੈ। ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਜਪ ਸਿਮਰਨ ਕਰੋ, ਇਸ ਬਾਣੀ ਦਾ ਨਾਮ ਹੈ। ਗੁਰੂ ਨਾਨਕ ਕਹਿੰਦਾ, ਰਚਨਾ ਤੋਂ ਪਹਿਲਾਂ ਸੱਚ ਸੀ, ਰਚਨਾ ਤੋਂ ਪਹਿਲਾਂ ਸੱਚ ਸੀ, ਯੁੱਗਾਂ ਦੇ ਆਰੰਭ ਵਿੱਚ ਸੱਚ ਸੀ। ਜਦੋਂ ਯੁੱਗ ਬਣਾਏ ਨਾ, ਸਾਰਾ ਕੁਛ ਬਣਾਇਆ ਉਹਨੇ, ਉਹ ਪਹਿਲਾਂ ਵੀ ਸੱਚ ਸੀ ਅਤੇ ਹੁਣ ਵੀ ਸੱਚ ਹੈ। ਹੁਣ ਵੀ ਸੱਚ ਹੈ, ਅੱਗੇ ਨੂੰ ਵੀ ਸੱਚ ਹੋਵੇਗਾ। ਰਚਨਾ ਤੋਂ ਪਹਿਲਾਂ ਸੱਚ ਸੀ, ਯੁੱਗਾਂ ਦੇ ਆਰੰਭ ਵਿੱਚ ਸੱਚ ਸੀ, ਹੁਣ ਵੀ ਸੱਚ ਹੈ, ਅੱਗੇ ਨੂੰ ਵੀ ਸੱਚ ਹੋਵੇਗਾ। ਇਹ ਗੱਲਾਂ ਸਾਰੀਆਂ ਸੱਚੀਆਂ ਨੇ। ਗੁਰੂ ਨਾਨਕ ਕਹਿੰਦਾ, ਝੂਠ ਕਰਕੇ ਨਾ ਮੰਨ ਲਈਂ, ਦੇਖੀਂ ਕਿਤੇ ਹਨੇਰੇ 'ਚ ਫਿਰਦਾ, ਆਪਦੀ ਜੀ ਜੀਵਨ ਦੀ ਬਾਜੀ ਹਾਰ ਜਾਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।